ਜੀ ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ। ਹਾਏ।
ਕੁੜੀ ਨਾਲ ਕੀ ਰਿਸ਼ਤਾ ਹੈ?
ਕੁੜੀ ਨੇ ਮੰਗਣੀ ਕੀਤੀ ਸੀ ਜ਼ਬਰਦਸਤੀ। ਮੈਨੂੰ ਫੋਨ ਕਰ ਕਰ ਕਹਿੰਦੇ ਸੀ ਇਹਦਾ ਵਿਆਹ ਕਰ ਦੋ, ਛੇਤੀ ਤੋਂ ਛੇਤੀ ਤੇ ਵਿਆਹ ਕਰ ਦੋ। ਮੈਂ ਮੇਰਾ ਪੁੱਤ ਅਜੇ ਨਹੀਂ ਇੰਨੇ ਜੋਗਾ। ਹਾਏ, ਮੇਰਾ ਪੁੱਤ ਨਹੀਂ ਇੰਨੇ ਜੋਗਾ, ਮੈਂ ਅਜੇ ਨਹੀਂ ਕਰਨਾ, ਅਜੇ 18 ਸਾਲ ਉਮਰ ਨਹੀਂ ਹੋਈ। ਮੰਨਦੀ ਨਹੀਂ ਜਨਾਨੀ, ਬੜੀ ਛੇਤੀ ਮੈਂ ਵਿਆਹ ਮੰਗਦੀ। ਥੋੜੇ ਦਿਨ ਪਹਿਲੋਂ ਫੇਰ ਮੈਨੂੰ ਫੋਨ ਕੀਤਾ, 3 ਦਿਨ ਪਹਿਲੋਂ ਵਿਆਹ ਮੰਗਦੀ ਰਹੀ ਛੇਤੀ ਤੋਂ ਛੇਤੀ। ਕੀ ਪਤਾ ਆਈ ਇੱਕ ਵਾਰੀ ਰਾਤ 9 ਵਜੇ ਨਾਲ, ਇੱਕ ਵਾਰੀ 9 ਵਜੇ ਨਾਲ ਗੇੜੀ ਮਾਰੀ, ਇੱਕ ਵਾਰੀ 10 ਵਜੇ ਨਾਲ ਮਾਰੀ ਆ। ਜਨਾਨੀ ਆਈ ਆ ਘਰ, ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ, ਪਰ ਇਹਨੇ ਖੋਲ ਕੇ ਬੂਹਾ ਕਿਸੇ ਨੂੰ ਦੱਸਿਆ ਨਹੀਂ ਆ। ਮੈਂ ਤੇ ਕੱਲ ਦੀ ਲੱਭਣ ਡਈ ਆ ਆਪਣੇ ਪੁੱਤ ਨੂੰ, ਇਹਨੇ ਦੱਸਿਆ ਨਹੀਂ ਜਨਾਨੀ ਨੇ ਕਿ ਅੰਦਰੇ ਹੀ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾਂ ਆ ਕੇ ਦੀ ਕਾਬੂ ਨਹੀਂ ਆਉਣਾ। ਹਾਏ, ਮੈਂ ਤੇ ਕੱਲੀ ਦੌੜੀ ਭੱਜੀ ਫਿਰਦੀ।
ਮੰਗਣੀ ਕੀਤੇ ਕਿੰਨਾ ਸਮਾਂ ਹੋਇਆ ਸੀ?
ਡੇਢ ਕੁ ਮਹੀਨਾ ਹੋ ਗਿਆ ਮੰਗਣੀ ਕੀਤਾ। ਪਹਿਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ ਉਹਦੇ ਨਾਲ। ਕਹਿੰਦਾ ਮੰਮੀ ਮੈਨੂੰ ਪਸੰਦ ਵਾ। ਉਹ ਕੁੜੀ ਵੀ ਇਹਦੇ ਗਲੋਂ ਨਹੀਂ ਲੱਥਦੀ, ਆਂਦੀ ਤੂੰ ਆਪਣੇ ਘਰ ਗੱਲ ਕਰ। ਮੈਂ ਮੈਨੂੰ ਨਹੀਂ ਪਸੰਦ ਤੇ ਕੱਦ ਨੂੰ ਛੋਟੀ ਜਿਹੀ ਹੈ, ਮੇਰਾ ਮੁੰਡਾ ਤੇ ਕਿੱਡਾ ਜਵਾਨ, ਮੈਂ ਮਖੌਲ ਕਰਿਆ ਕਰਨਾ ਲੋਕਾਂ ਨੇ। ਐਡਾ ਜਵਾਨ ਪੁੱਤ ਮੇਰਾ ਖਾ ਕੇ ਬਹਿ ਗਈ ਜਨਾਨੀ।
ਪਰਿਵਾਰ 'ਚ ਕੌਣ ਕੌਣ ਆ ਹੋਰ?
ਪਰਿਵਾਰ 'ਚ ਇਹ ਜਨਾਨੀ ਆਪਣੇ ਸਹੁਰੇ ਔਰ ਸੱਸ ਸਹੁਰੇ ਨਾਲੋਂ ਅਲੱਗ ਰਹਿਣ ਡਈ, ਦੋਵੇਂ ਮਾਵਾਂ ਧੀਆਂ।
ਨਹੀਂ, ਤੁਹਾਡੇ ਪਰਿਵਾਰ 'ਚ ਕੌਣ ਕੌਣ?
ਮੇਰੇ ਪਰਿਵਾਰ 'ਚ ਮੇਰਾ ਸਹੁਰਾ ਵਾ, ਮੇਰੀਆਂ ਬੇਟੀਆਂ ਤਿੰਨ, ਇੱਕ ਛੋਟੇ ਦਾ ਮੁੰਡਾ ਮੇਰੇ ਕੋਲ।
ਇੱਕ ਬੇਟਾ ਸੀ ਤੁਹਾਡਾ?
ਹਾਂਜੀ, ਹਾਂਜੀ, ਮੇਰਾ ਇੱਕੋ ਹੀ, ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ।
ਕੀ ਮੰਗ ਕੀ ਕਰਦੇ?
ਮੰਗ ਕੀ ਕਰਨੇ, ਇਨਸਾਫ ਮੰਗਦੇ। ਮੇਰੇ ਪੁੱਤ ਤੇ ਨਹੀਂ ਗਏ ਕਿ ਕੋਈ ਕੁਛ ਨਹੀਂ ਮੰਗਦੇ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਤੇ। ਜੋ ਕੀਤਾ ਵਾ ਮੇਰੇ ਪੁੱਤ ਨਾਲ ਮਾੜਾ ਕੀਤਾ ਇਹਨੇ ਮੈਨੂੰ ਬੁੱਢੀ ਨੇ। ਇਹ ਬੁੱਢੀ ਨੂੰ ਕੜੀ ਤੇ ਕੜੀ ਸਜ਼ਾ ਜੋ ਕੀਤਾ ਜਾਂਦਾ ਕੀਤਾ ਕਰੋ ਇਹਦੇ ਨਾਲ। ਮੇਰੇ ਬੱਚੇ ਨੂੰ ਮੋੜ ਦੋ, ਮੈਂ ਕੁਝ ਨਹੀਂ ਮੰਗਦੀ ਕਿਸੇ ਕੋਲੋਂ। ਹਾਏ।
ਮੇਰਾ ਨਾਮ ਮੁਕੱਦਰ ਜੀ। ਇਹਨਾਂ ਨੇ ਇਦਾਂ ਕੀਤਾ ਜੇ ਕਿ ਪਹਿਲਾਂ ਤੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ, ਇਹਨੇ ਮਗਰ ਇਹਨਾਂ ਦੇ ਅਸੀਂ ਉਹਨਾਂ ਨੂੰ।